ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸੀ ਗਤੀਵਿਧੀਆਂ ਸਾਰੀਆਂ ਪਾਰਟੀਆਂ ਵੱਲੋਂ ਤੇਜ਼ ਕਰ ਦਿੱਤੀਆਂ ਗਈਆਂ। ਸਾਰੀਆਂ ਪਾਰਟੀਆਂ ਦੀਆਂ ਹਾਈ ਕਮਾਂਡ ਦੇ ਵਿੱਚ ਇਕੱਠ ਤੇ ਰੈਲੀਆਂ ਨੂੰ ਲੈ ਕੇ ਮੀਟਿੰਗਾਂ ਦਾ ਦੌਰ ਜਾਰੀ ਹੈ। ਅੱਜ ਗੱਲ ਕਰਾਂਗੇ Congress ਪਾਰਟੀ ਦੀ। Congress ਪਾਰਟੀ ਦੇ ਵਿੱਚ ਬੇਸ਼ੱਕ ਹਾਈ ਕਮਾਂਡ ਵੱਲੋਂ ਕੋਸ਼ਿਸ਼ ਪੂਰੀ ਕੀਤੀ ਜਾ ਰਹੀ ਹੈ ਕਿ ਪਾਰਟੀ ਦੇ ਵਿੱਚੋਂ ਧੜੇਬੰਦੀ, ਲੌਬਿੰਗ ਨੂੰ, ਗੁੱਟਬੰਦੀ ਨੂੰ ਖਤਮ ਕਰਨ ਦੇ ਲਈ ਕਾਫੀ ਅਹਿਮ ਜਿਹੜੇ ਕਦਮ ਹੈ ਉਹ ਚੁੱਕੇ ਗਏ ਅਨੁਸ਼ਾਸਨ ਦੇ ਨਾਮ 'ਤੇ, ਪਰ ਅਜੇ ਤੱਕ ਵੀ ਪਾਰਟੀ ਦੇ ਅੰਦਰ ਗੁੱਟਬਾਜੀ, ਧੜੇਬੰਦੀ ਉਸੇ ਤਰੀਕੇ ਹੀ ਬਾਦਸਤੂਰ ਜਾਰੀ ਹੈ, Congress ਹਾਈ ਕਮਾਂਡ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ। ਪਿਛਲੇ ਲੰਮੇ ਸਮੇਂ ਤੋਂ ਪੰਜਾਬ ਮਾਮਲਿਆਂ ਦੇ ਇੰਚਾਰਜ ਭੂਪੇਸ਼ ਬਘੇਲ ਪੰਜਾਬ ਦੇ ਵਿੱਚ ਹੀ ਨੇ ਔਰ ਜਿੱਥੇ ਪਹਿਲਾਂ ਮਨਰੇਗਾ ਬਚਾਓ ਜੋ ਰੈਲੀਆਂ ਕੀਤੀਆਂ ਗਈਆਂ, ਉਹਨਾਂ ਦੇ ਵਿੱਚ ਸਾਰੀਆਂ ਰੈਲੀਆਂ 'ਚ ਉਹਨਾਂ ਨੇ ਅਗਵਾਈ ਵੀ ਕੀਤੀ, ਸਾਰੀ Congress ਪਾਰਟੀ ਨੂੰ ਜਿਹੜੀ ਲੀਡਰਸ਼ਿਪ ਹੈ ਉਸ ਨੂੰ ਇੱਕ ਮੰਚ 'ਤੇ ਇਕੱਠਾ ਵੀ ਕੀਤਾ। ਪਰ ਜਿਵੇਂ ਹੀ ਉਹ ਦਿੱਲੀ ਗਏ ਤਾਂ Congress ਪਾਰਟੀ ਦੇ ਵਿੱਚ ਫਿਰ ਉਸੇ ਤਰ੍ਹਾਂ ਹੀ ਜੋ ਧੜੇਬੰਦੀ ਸੀ, ਹਲਚਲ ਸੀ, ਉਹ ਫਿਰ ਤੋਂ ਸ਼ੁਰੂ ਹੋ ਗਈ। Congress ਪਾਰਟੀ ਦੀ ਹਾਈ ਕਮਾਂਡ ਕਾਫੀ ਚਿੰਤਤ ਹੈ ਪੰਜਾਬ ਦੇ ਵਿੱਚ Congress ਪਾਰਟੀ ਦੀ ਧੜੇਬੰਦੀ ਨੂੰ ਲੈ ਕੇ, ਕਿਉਂਕਿ Congress ਪਾਰਟੀ ਅਗਲਾ ਬਦਲ ਦੋ ਹਜ਼ਾਰ ਸਤਾਈ ਦੇ ਵਿੱਚ ਖੁਦ ਨੂੰ ਦੇਖ ਰਹੀ ਹੈ। ਉਸ ਦਾ ਕਾਰਨ ਇਹ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਹਨੇਰੀ ਦੀ ਤਰ੍ਹਾਂ ਉਸਨੇ ਪੂਰਨ ਬਹੁਮਤ ਤੋਂ ਵੀ ਉੱਪਰ ਵੱਧ ਕੇ ਇੱਕ ਸੌ ਸਤਾਰਾਂ ਵਿੱਚੋਂ ਬਾਨਵੇਂ ਸੀਟਾਂ ਜਿਹੜੀਆਂ ਹਾਸਲ ਕੀਤੀਆਂ, ਕਿਉਂਕਿ ਲੋਕ ਜੋ ਪਿਛਲੀਆਂ ਸਰਕਾਰਾਂ ਚੱਲ ਰਹੀਆਂ ਸਨ, ਚਾਹੇ ਅਕਾਲੀ ਦਲ ਬਾਦਲ ਅਤੇ ਭਾਜਪਾ ਗੱਠਜੋੜ ਦੀ ਸਰਕਾਰ ਸੀ, ਫਿਰ Congress ਪਾਰਟੀ ਦੀ ਸਰਕਾਰ ਬਣੀ, ਜੋ ਵਾਅਦੇ ਕਰਕੇ ਸੱਤਾ ਹਾਸਲ ਕਰਦੀਆਂ ਸਨ ਸਰਕਾਰਾਂ, ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਮੁੱਦਿਆਂ ਨੂੰ ਬਾਅਦ ਦੇ ਵਿੱਚ ਠੰਡੇ ਬਸਤੇ ਪਾ ਦਿੱਤਾ ਜਾਂਦਾ ਸੀ ਜਾਂ ਦਰਕਨਾਰ ਕਰਕੇ ਰਾਜਨੀਤੀ ਕੀਤੀ ਜਾਂਦੀ ਸੀ। ਤਾਂ ਲੋਕਾਂ ਨੇ ਮੂੰਹ ਮੋੜਦਿਆਂ ਹੋਇਆਂ ਆਮ ਆਦਮੀ ਪਾਰਟੀ ਨੂੰ ਸਿਰ ਅੱਖਾਂ 'ਤੇ ਬਿਠਾਇਆ। ਪੰਜਾਬ ਭਰ ਦੇ ਵਿੱਚੋਂ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਉਹਨਾਂ ਨੂੰ VOTING ਜਿਹੜੀ ਹੈ ਉਹ ਹੋਈ ਹੈ। ਤਾਂ ਉਸ ਤੋਂ ਬਾਅਦ ਦੋ ਸਾਲ ਬਾਅਦ ਜਿਵੇਂ ਕੋਈ ਖਾਸ ਆਮ ਆਦਮੀ ਪਾਰਟੀ ਵੱਲੋਂ ਵੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੁਛ ਨਹੀਂ ਕੀਤਾ ਗਿਆ, ਤਾਂ ਦੋ ਹਜ਼ਾਰ ਚੌਵੀ 'ਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆਈਆਂ, ਉਹਨਾਂ ਦੇ ਵਿੱਚ ਲੋਕਾਂ ਤੋਂ ਫਿਰ ਲੋਕਾਂ ਵੱਲੋਂ ਫਿਰ ਤੋਂ Congress ਪਾਰਟੀ ਦੇ ਵਿੱਚ ਭਰੋਸਾ ਜਤਾਇਆ ਗਿਆ। ਬੇਸ਼ੱਕ ਵਿਧਾਨ ਸਭਾ ਦੀਆਂ ਚੋਣਾਂ ਲੋਕ ਸਭਾ ਦੀਆਂ ਚੋਣਾਂ ਨਾਲੋਂ ਥੋੜ੍ਹੀਆਂ ਵੱਖਰੀਆਂ ਹੁੰਦੀਆਂ, ਪਰ ਫਿਰ ਵੀ ਲੋਕਾਂ ਵੱਲੋਂ ਜਿਹੜਾ ਜ਼ਿਆਦਾ ਭਰੋਸਾ ਸੀ ਉਹ Congress ਪਾਰਟੀ ਦੇ ਵਿੱਚ ਦਿਖਾਇਆ ਗਿਆ। ਤਾਂ Congress ਪਾਰਟੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਉਸ ਬਦਲ ਦੇ ਰੂਪ ਦੇ ਵਿੱਚ ਦੇਖ ਰਹੀ ਹੈ। ਉਸ ਦੇ ਦੋ ਹੋਰ ਵੀ ਕਾਰਨ ਨੇ ਕਿ ਭਾਜਪਾ ਜੋ ਖੇਤੀ ਕਾਨੂੰਨ ਬਿੱਲ ਪਾਸ ਉਸਨੇ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਲੈ ਕੇ ਕਿਸਾਨ ਭਾਈਚਾਰੇ ਵਿੱਚ ਨਾਰਾਜ਼ਗੀ ਹੈ ਤੇ ਅਕਾਲੀ ਦਲ ਬਾਦਲ ਜਦੋਂ ਤੋਂ ਬੀਜੇਪੀ ਦੇ ਨਾਲੋਂ ਗੱਠਜੋੜ ਤੋੜਿਆ, ਉਦੋਂ ਤੋਂ ਲੈ ਕੇ ਦੋਵੇਂ ਪਾਰਟੀਆਂ ਹੀ ਹਾਸ਼ੀਏ ਤੇ ਚਲੀਆਂ ਗਈਆਂ ਵੋਟ ਗ੍ਰਾਫ ਦੇ ਮਾਮਲੇ ਦੇ ਵਿੱਚ। ਤਾਂ ਆਮ ਆਦਮੀ ਪਾਰਟੀ ਜੋ ਇਸ ਵਕਤ ਸੱਤਾ ਦੇ ਵਿੱਚ ਹੈ, ਇਸ ਦੇ ਵੱਲੋਂ ਵੀ ਲਗਭਗ ਲੋਕਾਂ ਦਾ ਮੂੰਹ ਮੁੜਿਆ ਹੋਇਆ ਦੇਖ ਰਹੀ ਹੈ Congress ਪਾਰਟੀ, ਤਾਂ ਉਸ ਨੂੰ ਇਹ ਪੂਰੀ ਤਰ੍ਹਾਂ ਵਿਸ਼ਵਾਸ ਹੈ ਕਿ ਲੋਕ Congress ਪਾਰਟੀ ਦੇ ਵਿੱਚ ਸਮਰਥਨ ਦੇਣਗੇ। ਉੱਥੇ ਹੀ ਜੋ Congress ਪਾਰਟੀ ਵੱਲੋਂ ਸੀਐਮ ਦਾ ਚਿਹਰਾ ਐਲਾਨ ਨਹੀਂ ਕੀਤਾ ਗਿਆ, ਉਸ ਤੇ ਉਸ ਨੂੰ ਲੈ ਕੇ ਵੀ ਭੰਬਲ ਭੂਸਾ ਜਾਰੀ ਹੈ, ਕਿਉਂਕਿ ਬਹੁਤ ਸਾਰੇ ਦਾਅਵੇਦਾਰ ਨੇ ਸੀਐਮ ਦੀ ਕੁਰਸੀ ਦੇ ਲਈ। ਤਾਂ Congress ਹਾਈਕਮਾਂਡ ਵੱਲੋਂ ਇਹ ਕਿਹਾ ਗਿਆ ਕਿ ਦੋ ਹਜ਼ਾਰ ਬਾਈ ਵਾਲੀ ਗਲਤੀ ਨਹੀਂ ਕੀਤੀ ਜਾਏਗੀ। ਦੋ ਹਜ਼ਾਰ ਸਤਾਈ ਦੇ ਵਿੱਚ ਜੇਕਰ ਪੂਰਨ ਬਹੁਮਤ ਹਾਸਲ ਹੁੰਦਾ ਤਾਂ ਹਾਈਕਮਾਂਡ ਮੌਕੇ ਤੇ ਤੈਅ ਕਰੇਗੀ ਕਿ ਵਿਧਾਇਕ ਦਲ ਦਾ ਨੇਤਾ ਭਾਵ ਮੁੱਖ ਮੰਤਰੀ ਕੌਣ ਹੋਏਗਾ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ Congress ਪਾਰਟੀ ਨੇ ਲਗਭਗ ਪੰਜਾਹ ਹਲਕਿਆਂ ਦੇ ਵਿੱਚ ਸਰਵੇ ਕਰਵਾਇਆ ਹੈ, ਕਿਉਂਕਿ ਬਹੁਤ ਸਾਰੀਆਂ ਆਵਾਜ਼ਾਂ ਉੱਠ ਰਹੀਆਂ ਸਨ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ। Congress ਪਾਰਟੀ ਨੇ ਉਹਨਾਂ ਪੰਜਾਹ ਹਲਕਿਆਂ ਦੇ ਵਿੱਚ ਚਾਰ ਜਿਹੜੇ ਨਾਮ ਸੀ ਉਹਨਾਂ ਨੂੰ ਮੁੱਖ ਰੱਖ ਕੇ ਸਰਵੇ ਕਰਵਾਇਆ ਸੀ, ਜਿਨ੍ਹਾਂ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਤੇ ਜੋ ਮੌਜੂਦਾ ਐਮਪੀ ਨੇ ਸੁਖਜਿੰਦਰ ਸਿੰਘ ਰੰਧਾਵਾ। ਤਾਂ ਦੱਸਿਆ ਜਾਂਦਾ ਹੈ ਕਿ ਪਹਿਲੇ ਚਾਰ ਪੰਜ ਦਸ ਹਲਕਿਆਂ ਤੋਂ ਬਾਅਦ ਹੀ ਦੋ ਨਾਮ ਜਿਹੜੇ ਹਟਾ ਦਿੱਤੇ ਗਏ ਸੀ, ਕਿਉਂਕਿ ਉਹਨਾਂ ਦੇ ਉੱਪਰ ਬਹੁਤੀ ਪ੍ਰਤੀਕਿਰਿਆ ਨਹੀਂ ਆਈ ਸੀ, ਜਿਨ੍ਹਾਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਤੇ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ। ਉਸ ਤੋਂ ਬਾਅਦ ਵੀ ਜਿਹੜੇ ਦੋ ਨਾਮ ਦੇ ਉੱਪਰ ਜਿਹੜਾ ਸਰਵੇ ਕਰਵਾਇਆ ਗਿਆ ਬਾਕੀ ਹਲਕਿਆਂ ਦੇ ਵਿੱਚ, ਤਾਂ ਉਹਨਾਂ ਦੇ ਵਿੱਚੋਂ ਵੀ ਚਰਨਜੀਤ ਸਿੰਘ ਚੰਨੀ ਦਾ ਨਾਮ ਜਿਹੜਾ ਜ਼ਿਆਦਾ ਉੱਭਰ ਕੇ ਸਾਹਮਣੇ ਆਇਆ। ਉਸ ਦੇ ਕੁਝ ਕਾਰਨ ਵੀ ਨੇ। ਉਸ ਦੇ ਕਾਰਨ ਇਹ ਹੈ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਉਤਾਰਿਆ ਗਿਆ, ਤਾਂ ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ। ਤਾਂ ਭਾਵੇਂ ਉਹਨਾਂ ਨੇ ਕੁਝ ਟਾਈਮ ਹੀ, ਕੁਝ ਮਹੀਨੇ ਹੀ ਮੁੱਖ ਮੰਤਰੀ ਦੀ ਕੁਰਸੀ ਸੰਭਾਲੀ ਹੈ, ਪਰ ਉਹ ਆਪਣੀ ਇੱਕ ਤਾਂ ਬੇਦਾਗ ਸ਼ਖਸੀਅਤ ਨੇ, ਇੱਕ ਉਹ ਪੜ੍ਹੇ ਲਿਖੇ ਕਾਫੀ ਨੇ, ਦੂਸਰਾ ਉਹ ਬਿਨਾਂ ਮਤਲਬ ਤੋਂ ਕਿਸੇ ਦੇ ਉੱਪਰ ਵੀ ਚਿੱਕੜ ਜਿਹੜਾ ਉਹ ਨਹੀਂ ਉਛਾਲਦੇ। ਇਹ ਉਹਨਾਂ ਦੀ ਸ਼ਖਸੀਅਤ ਦੇ ਵਿੱਚ ਇੱਕ ਵੱਡਾ ਗੁਣ ਹੈ। ਬੇਸ਼ੱਕ ਉਹ ਵੀ ਪੋਲੀਟੀਸ਼ਨ ਨੇ ਦੂਸਰੇ ਪੋਲੀਟੀਸ਼ੀਅਨਸ ਦੀ ਤਰ੍ਹਾਂ, ਪਰ ਬਿਆਨਬਾਜ਼ੀ ਜਦੋਂ ਵੀ ਉਹ ਕਰਦੇ ਆ ਤਾਂ ਉਹ ਕਾਫੀ ਗੁਰੇਜ਼ ਰੱਖ ਕੇ ਕਰਦੇ ਆ। ਔਰ ਦੂਸਰੀ ਗੱਲ, ਹਾਲ ਹੀ ਦੇ ਵਿੱਚ ਜੋ ਵੀ ਪੰਜਾਬ ਭਰ ਦੇ ਵਿੱਚੋਂ ਆਵਾਜ਼ਾਂ ਆਈਆਂ ਉਹਨਾਂ ਦੇ ਨਾਮ ਦੇ ਉੱਪਰ ਹੀ ਆਈਆਂ। ਦੂਸਰਾ, ਜਿੱਥੇ ਬਾਕੀ ਕੋਈ ਹੋਰ ਮੁੱਖ ਮੰਤਰੀ ਸਾਹਿਬ ਹੁੰਦਾ ਤਾਂ ਉਹ ਚੁੱਪ ਕਰਕੇ ਗੱਲ ਨੂੰ ਜਰ ਲੈਂਦਾ। ਜਿਸ ਵੇਲੇ ਪ੍ਰਧਾਨ ਮੰਤਰੀ ਸਾਹਿਬ ਇਲਜ਼ਾਮ ਲਾ ਕੇ ਚੱਲੇ ਸਨ ਕਿ ਆਪਣੇ ਮੁੱਖ ਮੰਤਰੀ ਨੂੰ ਕਹਿਣਾ ਕਿ ਮੈਂ ਜਿੰਦਾ ਵਾਪਸ ਜਾ ਰਿਹਾ, ਉੱਥੇ ਉਹਨਾਂ ਨੇ ਬੇਬਾਕ ਪ੍ਰੈਸ ਦੇ ਵਿੱਚ ਬਿਆਨ ਦਿੱਤਾ ਸੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੜਬੜੀ ਨਹੀਂ ਹੋਈ, ਉਹਨਾਂ ਦੇ ਉੱਪਰ ਬੇਫਾਲਤੂ ਦਾ ਜਿਹੜਾ ਇਲਜ਼ਾਮ ਹੈ ਉਹ ਲਗਾਇਆ ਗਿਆ। ਕਹਿਣ ਦਾ ਭਾਵ ਕਿ Congress ਜਿਸ ਚੀਜ਼ ਨੂੰ ਸੋਚ ਰਹੀ ਹੈ, Congress ਸੋਚ ਰਹੀ ਹੈ ਕਿ ਜੇਕਰ ਪਹਿਲਾਂ ਹੁਣ ਅਨਾਉਂਸ ਕੀਤਾ ਗਿਆ ਤਾਂ ਜੱਟ ਭਾਈਚਾਰੇ ਦੀ ਵੋਟ ਜਿਹੜੀ ਹੈ ਉਹ ਹੱਥੋਂ ਜਾ ਸਕਦੀ ਹੈ, ਜੇਕਰ ਦਲਿਤ ਭਾਈਚਾਰੇ ਦਾ ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਕੀਤਾ ਜਾਂਦਾ ਹੈ। ਉੱਥੇ ਹੀ ਜੇਕਰ ਜੱਟ ਭਾਈਚਾਰੇ ਦਾ ਚਿਹਰਾ ਅਨਾਉਂਸ ਕਰ ਦਿੰਦੇ ਆ ਉਹ ਪ੍ਰਤਾਪ ਸਿੰਘ ਬਾਜਵਾ ਜਾਂ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਤਾਂ ਫਿਰ ਉਹਨਾਂ ਨੂੰ ਲੱਗਦਾ ਕਿਤੇ ਨਾ ਕਿਤੇ ਜੋ ਦਲਿਤ ਭਾਈਚਾਰੇ ਦੀ ਵੋਟ ਹੈ ਪੈਂਤੀ ਤੋਂ ਚਾਲੀ ਪਰਸੈਂਟ, ਜਿਸ ਦੇ ਉੱਪਰ ਇਸ ਵਕਤ ਸਾਰੀਆਂ ਪਾਰਟੀਆਂ ਨਿਗਾਹ ਲਗਾ ਕੇ ਬੈਠੀਆਂ ਹੋਈਆਂ, ਖਾਸ ਕਰਕੇ ਭਾਜਪਾ, ਤਾਂ ਉਹਨਾਂ ਨੂੰ ਲੱਗਦਾ ਹੈ ਕਿ ਕਿਤੇ ਉਹ ਸਾਡੇ ਹੱਥੋਂ ਨਾ ਚਲਾ ਜਾਵੇ ਵੋਟ ਬੈਂਕ। ਇਸ ਕਰਕੇ ਵੀ ਦੁਚਿੱਤੀ ਦੇ ਵਿੱਚ ਹੈ Congress ਪਾਰਟੀ। ਪਰ ਸਰਵੇ ਦੇ ਵਿੱਚ ਜੋ ਸਾਹਮਣੇ ਆਇਆ, ਚਰਨਜੀਤ ਸਿੰਘ ਚੰਨੀ ਦਾ ਨਾਮ ਇਸ ਵਕਤ ਸਰਵੇ ਦੇ ਵਿੱਚ ਟੌਪ ਤੇ ਆ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਜੋ ਹਾਈ ਕਮਾਂਡ ਹੈ ਇਸ ਤੇ ਆਪਣਾ ਕੋਈ ਫੈਸਲਾ ਲਵੇ। ਬਾਕੀ ਜੋ ਆਉਣ ਵਾਲੀ ਹੁਣ ਹਾਲ ਹੀ ਦੇ ਵਿੱਚ ਰੈਲੀ ਹੋਣ ਜਾ ਰਹੀ ਹੈ ਪੰਜਾਬ ਦੇ ਵਿੱਚ ਕਾਫੀ ਵੱਡੀ, ਉਸ ਦੇ ਵਿੱਚ ਵੀ ਕੁਛ ਨਾ ਕੁਛ ਜ਼ਰੂਰ ਜਿਹੜਾ ਉਹ ਦੇਖਣ ਨੂੰ ਮਿਲ ਸਕਦਾ ਹੈ। ਧੰਨਵਾਦ।